ਤੇ ਉਹਨਾਂ ਨੇ ਪੰਜਾਬ ਦੀ ਚਿੰਤਾ ਕੀਤੀ ਹੈ ਜਿਵੇਂ ਸਿੱਖ ਸਦਾਂ ਤੰਬਲ ਦੇਖੀਏ ਕਸਿਕ ਸਦਾਂ ਜਿਹੜੇ ਸਾਨੂੰ ਦੱਸਦੇ ਆ ਕਿ ਕੁਆਲਟੀ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ ਕੁਆਂਟੀਟੀ ਦੀ ਕੋਈ अहमियत ਨਹੀਂ ਹੈ ਪਰ ਜਦੋਂ ਅਸੀਂ ਡੈਮੋਕ੍ਰੇਸੀ ਨੂੰ ਦੇਖਦੇ ਆ ਤੇ ਡੈਮੋਕ੍ਰੇਸੀ ਦੇ ਵਿੱਚ ਗਿਣਤੀਆਂ ਮਿੰਟੀਆਂ ਦੇਖੀਆਂ ਨਹੀਂ ਜਾਂਦੀਆਂ ਔਰ ਗਿਣਤੀਆਂ ਮਿੰਟੀਆਂ ਦੇ ਨਾਲ ਤਾਕਤ ਆਉਂਦੀ ਹੈ ਔਰ ਤਾਕਤ ਜਿਹੜੀ ਹੈ ਉਹ ਧਰਮ ਦੇ ਪ੍ਰਚਾਰ ਦੇ ਵਿੱਚ ਵੱਡਾ ਰੋਲਾ ਦਾ ਕਰਦੀ ਹੈ ਇਸ ਗੱਲ ਤੋਂ ਮਨ ਕਰ ਨਹੀਂ ਹੋਇਆ ਦਾ ਇਹ ਸਾਨੂੰ ਧਾਰਮਿਕ ਤੌਰ ਤੇ ਮਜ਼ਬੂਤ ਹੋਣਾ ਪਏਗਾ ਜੇ ਅਸੀਂ ਧਾਰਮਿਕ ਤੌਰ ਤੇ ਮਜ਼ਬੂਤ ਹੋਵਾਂਗੇ ਫਿਰ ਅਸੀਂ ਸਮਾਜਿਕ ਅਗਰਾਧਨੀ ਤੱਕ ਪਹਾਰ ਤੱਕ ਵੀ ਮਜ਼ਬੂਤ ਹੋ ਜਾਵਾਂਗੇ ਦੇਖੋ ਜੇ ਸਿਧਾਂਤਾਂ ਦੀ ਗੱਲ ਕਰੀਏ ਤਾਂ ਕੁਆਲਟੀ ਹੋਣੀ ਚਾਹੀਦੀ ਹੈ ਜੋ ਗੁਰੂ ਸਾਹਿਬਾਨ ਨੇ ਸਾਨੂੰ ਬਖਸ਼ੀਆਂ ਲੇਕਿਨ ਜੇ ਡੈਮੋਕ੍ਰੇਸੀ ਦੇ ਵਿੱਚ ਤਾਕਤ ਦੀ ਗੱਲ ਕਰੀਏ ਤੇ ਗਣਤੀਆਂ ਮਿੰਟੀਆਂ ਮੈਨੇ ਰੱਖਦੇ ਕਿਸੇ ਕਿਸੇ ਨੇ ਹੁਣ ਤਦਾ ਕਰ ਦੇਖੋ ਕੋਈ ਸਮਾਂ ਸੀ ਤੇ ਬਹੁਤ ਸਾਰੇ ਜਿਹੜੇ ਆ ਉਹ ਹਿੰਦੂਆਂ ਦੇ ਵਿੱਚੋਂ ਸਿੱਖ ਸਜਦੇ ਸੀ ਇਥੋਂ ਤੱਕ ਕਿ ਹਿੰਦੂ ਪਰਿਵਾਰਾਂ ਦੇ ਵਿੱਚੋਂ ਇੱਕ ਬੱਚਾ ਜਿਹੜਾ ਪਹਿਲਾ ਬਟਾ ਉਹ ਸਿੱਖ ਹੁੰਦਾ ਸੀ ਔਰ 1947 ਤੋਂ ਬਾਅਦ ਕੁਝ ਮਾਹੌਲ ਜਿਹੜਾ ਹੈ ਇਸ ਤਰ੍ਹਾਂ ਦਾ ਸਿਰਜਿਆ ਦਿੱਲੀ ਦੀਆਂ ਸਰਕਾਰਾਂ ਨੇ ਕਿ ਹਿੰਦੂ ਸਿੱਖਤਾ ਇੱਕ ਸਿੱਖਤਾ ਦੇ ਵਿੱਚ ਜਿਹੜੀ ਇਕਰਾਰ ਆਈ ਔਰ ਬੜਾ ਵੱਡਾ ਸਾਡੇ ਇਸ ਜਿਹੜਾ ਬਹਾਅ ਨੂੰ ਜਿਹੜੀ ਇਹਦੇ ਨਾਲ ਢਾਲ ਲੱਗੀ ਹੈ ਤੇ ਸਾਨੂੰ ਇਸ ਗੱਲ ਦਾ ਨੁਕਸਾਨ ਹੋਇਆ ਅੱਜ ਵੀ ਸਾਨੂੰ ਜਿਹੜਾ ਹੈ ਆਪਣੇ ਪ੍ਰਚਾਰ ਪ੍ਰਸਾਰ ਵੱਲ ਧਿਆਨ ਦੇਣਾ ਚਾਹੀਦਾ ਔਰ ਇਸ ਤਰੀਕੇ ਨਾਲ ਦੇਣਾ ਚਾਹੀਦਾ ਕਿ ਅਸੀਂ ਸਿੱਖ ਜਿਹੜੇ ਹਾਂ ਉਹ ਤਾਂ ਸਿੱਖ ਰਹੀਏ ਅਸੀਂ ਹੋਰਾਂ ਨੂੰ ਵੀ ਸਿੱਖੀ ਵਾਲੇ ਪਾਸੇ ਅਟੈਕ ਕਰਦੇ ਸਭ ਦੀਆਂ ਜਦੋਂ ਕੋਈ ਜਿੱਦ ਛੱਡਣ ਵਾਸਤੇ ਤਿਆਰ ਹੁੰਦਾ ਜਦੋਂ ਕੋਈ ਜਿੱਦ ਛੱਡਣ ਵਾਸਤੇ ਤਿਆਰ ਨਹੀਂ ਤੇ ਸੁਭਾਵਨਾਵਾਂ ਖਤਮ ਹੋ ਜਾਂਦੀਆਂ ਮਤਲਬ ਕੀ ਹੋ ਨਹੀਂ ਤਾਂ ਪਰ ਹਰ ਹਰ ਕਿਸੇ ਵੀ ਉਸ ਵੇਸ਼ ਵਿਅਕਤੀ ਦੀ ਗੱਲ ਨਹੀਂ ਕਰਦਾ ਮੈਂ ਕੋਈ ਵਿਅਕਤੀ ਦੀ ਗੱਲ ਕਰਦਾ ਅ ਅੰਤਕ ਇਕਤਾ ਵਾਸਤੇ ਈਗੋ ਤੇ ਅਗਣੀ ਕਰਦੀ ਹੈ ਵੀਰਾਂ ਨੇ ਕਿਹਾ ਕਰਦੀ ਹੈ ਜਿੱਦ ਕਿ ਅਗਣੀ ਕਰਦੀ ਹੈ ਔਰ ਜਿਹੜੀ ਜਰੂਰ ਅੰਤਕ ਇਕਤਾ ਸਮਾਹ ਨਾ ਨਾਮ ਲਾਂ ਤੋਂ ਗਰੇਜ਼ ਨਹੀਂ ਕਰਦਾ ਤੇ ਨਾਲ ਹੀ ਮੈਂ ਕਹਿੰਦਾ ਕਿ ਇੱਕ ਇੱਕ ਵਿਅਕਤੀ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਇਨਸਾਨੀ ਸੁਭਾਅ ਦੇ ਵਿੱਚ ਇਹ ਚੀਜ਼ ਆਉਂਦੀ ਹੈ ਗੋਵਾ ਸਾਡੇ ਨਾਲ ਬਾਰੇ ਗੱਲ ਕਰਦੇ ਪਰ ਜੇ ਵਿਸ਼ਾ ਬਾਰੇ ਸਾਡੇ ਨਾਲ ਗੱਲ ਕੀਤੀ ਹੈ ਕਿਸੇ ਸਾਵਾ ਦੇ ਮਤਲਬ ਜੇ ਗੱਲ ਕਰਦੇ ਆਰ ਸਾਡੇ ਨਾਲ ਸਾਵਾ ਦੀ ਜਿੰਮੇਵਾਰੀ ਸਭ ਜਾਣੇ ਉਹ ਪਾਣੀ ਦਾ ਸੰਕਰਣ ਨੂੰ ਲਈ ਇਸ ਤੋਂ ਦਿਆਨ ਦੇਣ ਲੱਗਦਾ ਕਿ ਪਾਣੀ ਪ੍ਰਬੰਧਕ ਜਿਹੜੇ ਆ ਉਹ ਸੋਚੇ ਚਾਹੀਦੇ ਕਿ ਸਾਡੇ ਸਿਸਟਮਾਂ ਦਾ ਮਾਨ ਪਾਲਕਾ ਵਿੱਚ ਰਹਿਣਾ ਚਾਹੀਦਾ ਦੰਡਾ ਦਲ ਦੇ ਮੁਖੀ

ਤੇ ਉਹਨਾਂ ਨੇ ਪੰਜਾਬ ਦੀ ਚਿੰਤਾ ਕੀਤੀ ਹੈ ਜਿਵੇਂ ਸਿੱਖ ਸਦਾਂ ਤੰਬਲ ਦੇਖੀਏ ਕਸਿਕ ਸਦਾਂ ਜਿਹੜੇ ਸਾਨੂੰ ਦੱਸਦੇ ਆ ਕਿ ਕੁਆਲਟੀ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ ਕੁਆਂਟੀਟੀ ਦੀ ਕੋਈ ਅਹਿਮੀਅਤ ਨਹੀਂ ਹੈ ਪਰ ਜਦੋਂ ਅਸੀਂ ਡੈਮੋਕ੍ਰੇਸੀ ਨੂੰ ਦੇਖਦੇ ਆ ਤੇ ਡੈਮੋਕ੍ਰੇਸੀ ਦੇ ਵਿੱਚ ਗਿਣਤੀਆਂ ਮਿੰਟੀਆਂ ਦੇਖੀਆਂ ਨਹੀਂ ਜਾਂਦੀਆਂ ਔਰ ਗਿਣਤੀਆਂ ਮਿੰਟੀਆਂ ਦੇ ਨਾਲ ਤਾਕਤ ਆਉਂਦੀ ਹੈ ਔਰ ਤਾਕਤ ਜਿਹੜੀ ਹੈ ਉਹ ਧਰਮ ਦੇ ਪ੍ਰਚਾਰ ਦੇ ਵਿੱਚ ਵੱਡਾ ਰੋਲਾ ਦਾ ਕਰਦੀ ਹੈ ਇਸ ਗੱਲ ਤੋਂ ਮਨ ਕਰ ਨਹੀਂ ਹੋਇਆ ਦਾ ਜੇ ਸਾਨੂੰ ਧਾਰਮਿਕ ਤੌਰ ਤੇ ਮਜ਼ਬੂਤ ਹੋਣਾ ਪਏਗਾ ਜੇ ਅਸੀਂ ਧਾਰਮਿਕ ਤੌਰ ਤੇ ਮਜ਼ਬੂਤ ਹੋਵਾਂਗੇ ਫਿਰ ਅਸੀਂ ਸਮਾਜਿਕ ਰਾਜਨੀਤਿਕ ਤੇ ਆਰਥਿਕ ਤੌਰ ਤੇ ਵੀ ਮਜ਼ਬੂਤ ਹੋਵਾਂਗੇ ਜੀ ਸਰ ਦੇਖੋ ਜੇ ਸਿਧਾਂਤਾਂ ਦੀ ਗੱਲ ਕਰੀਏ ਤੇ ਕੁਆਲਟੀ ਹੋਣੀ ਚਾਹੀਦੀ ਹੈ ਜੋ ਗੁਰੂ ਸਾਹਿਬਾਨ ਨੇ ਸਾਨੂੰ ਬਖਸ਼ੀ ਹੈ ਲੇਕਿਨ ਜੇ ਡੈਮੋਕ੍ਰੇਸੀ ਦੇ ਵਿੱਚ ਤਾਕਤ ਦੀ ਗੱਲ ਕਰੀਏ ਤੇ ਗਣਟੀਆਂ ਮਿੰਟੀਆਂ ਮੈਨੇ ਰੱਖਦੇ ਕਿਸੇ ਕਿਸੇ ਜਿਹੜੇ ਹੋਂਦ ਦਾ ਕਰਦੇ ਦੇਖੋ ਕੋਈ ਸਮਾਂ ਸੀ ਤੇ ਬਹੁਤ ਸਾਰੇ ਜਿਹੜੇ ਆ ਉਹ ਹਿੰਦੂਆਂ ਦੇ ਵਿੱਚੋਂ ਸਿੱਖ ਸਜਦੇ ਸੀ ਇਥੋਂ ਤੱਕ ਕਿ ਹਿੰਦੂ ਪਰਿਵਾਰਾਂ ਦੇ ਵਿੱਚੋਂ ਇੱਕ ਬੱਚਾ ਜਿਹੜਾ ਪਹਿਲਾ ਵਟਾ ਉਹ ਸਿੱਖ ਹੁੰਦਾ ਸੀ ਪਰ 1947 ਤੋਂ ਬਾਅਦ ਕੁਝ ਮਾਹੌਲ ਜਿਹੜਾ ਹੈ ਇਸ ਤਰ੍ਹਾਂ ਦਾ ਸਿਰ ਜਿਆ ਦਿੱਲੀ ਦੀਆਂ ਸਰਕਾਰਾਂ ਨੇ ਇਹ ਹਿੰਦੂ ਸਿੱਖਾਂ ਇੱਕ ਇੱਕਤਾ ਦੇ ਵਿੱਚ ਜਿਹੜੀ ਤਰਾਰ ਆਈ ਔਰ ਬੜਾ ਵੱਡਾ ਸਾਡੇ ਇਸ ਜਿਹੜਾ ਵਹਾਵ ਨੂੰ ਜਿਹੜੀ ਹੈ ਦੇ ਨਾਲ ਢਾਲ ਲੱਗੀ ਹੈ ਤੇ ਸਾਨੂੰ ਇਸ ਗੱਲ ਦਾ ਨੁਕਸਾਨ ਹੋਇਆ ਅੱਜ ਵੀ ਸਾਨੂੰ ਜਿਹੜਾ ਹੈ ਆਪਣੇ ਪ੍ਰਚਾਰ ਪ੍ਰਸਾਰ ਵੱਲ ਧਿਆਨ ਦੇਣਾ ਚਾਹੀਦਾ ਔਰ ਇਸ ਤਰੀਕੇ ਨਾਲ ਦੇਣਾ ਚਾਹੀਦਾ ਹੈ ਕਿ ਅਸੀਂ ਸਿੱਖ ਜਿਹੜੇ ਹਾਂ ਉਹ ਤਾਂ ਸਿੱਖ ਰਹੀਏ ਅਸੀਂ ਹੋਰਾਂ ਨੂੰ ਵੀ ਸਿੱਖੀ ਵਾਲੇ ਪਾਸੇ ਅਟੈਕ ਕਰਦੇ ਸਭ ਦੀਆਂ ਜਦੋਂ ਕੋਈ ਜਿੱਦ ਛੱਡਣ ਵਾਸਤੇ ਤਿਆਰ ਹੁੰਦਾ ਜਦੋਂ ਕੋਈ ਜਿੱਦ ਛੱਡਣ ਵਾਸਤੇ ਤਿਆਰ ਨਹੀਂ ਤੇ ਸੁਭਾਵਨਾਵਾਂ ਖਤਮ ਹੋ ਜਾਂਦੀਆਂ ਮਤਲਬ ਕੀ ਹੋ ਨਹੀਂ ਤਾਂ ਪਰ ਹਰ ਹਰ ਕਿਸੇ ਵੀ ਉਸ ਵਿਅਕਤੀ ਦੀ ਗੱਲ ਨਹੀਂ ਕਰਦਾ ਮੈਂ ਕੋਈ ਵਿਅਕਤੀ ਦੀ ਗੱਲ ਕਰਦਾ ਅ ਅੰਤਕ ਇਕਤਾ ਵਾਸਤੇ ਈਗੋ ਤੇ ਅਗਣੀ ਕਰਦੀ ਹੈ ਵੀਰਾਂ ਨੇ ਕਿਹਾ ਕਰਦੀ ਹੈ ਜਿੱਦ ਕਰਦੀ ਹੈ ਔਰ ਜਿਹੜੀ ਜਿਹੜੀ ਪਰਸਪਰ ਇਕਤਾ ਸਮਾਂ ਨਾ ਨਾਮ ਲਾਂ ਤੋਂ ਗਰੇਜ਼ ਨਹੀਂ ਕਰਦਾ ਤੇ ਨਾਲ ਹੀ ਮੈਂ ਕਹਿੰਦਾ ਕਿ ਇੱਕ ਇੱਕ ਵਿਅਕਤੀ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਇਨਸਾਨੀ ਸੁਭਾਅ ਦੇ ਵਿੱਚ ਇਹ ਚੀਜ਼ ਆਉਂਦੀ ਹੈ ਗੋਲਾਵਾ ਸਾਡੇ ਨਾਵਾ ਮਾਤੇ ਤੇ ਗੋਲ ਪਰ ਇਸੇ ਵਿਸ਼ਾ ਬਾਰੇ ਤੇ ਸਾਵਾਦੀ ਦੀ ਗੱਲ ਕੀਤੀ ਹੈ ਤੇ ਸਾਵਾਦੀ ਮੇਰੇ ਤੇ ਗੱਲ ਕਰ ਰਿਹਾ ਹੈ ਔਰ ਸਾਡੇ ਤੋਂ ਸਾਵਾਦੀ ਦੇ ਜੀਵਨ ਦੇ ਸਭ ਲਈ ਉਪਾਦਿਕਾ ਤੋਂ ਸਾਵਾਦੀ ਨੂੰ ਲੋੜ ਹੈ ਇਸ ਤਰ੍ਹਾਂ ਦੇ ਯਤਨ ਕਰਦੇ ਲੱਗਦਾ ਕਿ ਅਸੀਂ ਪੱਧਰੀ ਪ੍ਰਬੰਧ ਦੇ ਜਿਹੜੇ ਹੈ ਉਹ ਸ਼ੋਭਾ ਦੇ ਲਈ ਕਿ ਸਾਡੇ ਦੇ ਸਤਿਕਾਰਾਂ ਦਾ ਮਾਨ ਬਰਕਰਾਰ ਰਹਿਣਾ ਚਾਹੀਦਾ ਹੈ